ਮੈਂ ਧੰਨਵਾਦ ਕਰਦਾ ਇਹਨਾਂ ਦਾ ਮੇਰੇ ਗੋਲੀ ਚੱਲਣ ਤੋਂ 10-15 ਮਿੰਟ ਬਾਅਦ ਹੀ ਪੁਲਿਸ ਨਾਲੋਂ ਪਹਿਲਾਂ ਤੇ ਐਮਐਲਏ ਸਾਹਿਬ ਆ ਚੁੱਕੇ ਹਿੱਦੇ ਸੀ ਕਹਿਣ ਦਾ ਪਾਵੇ ਕਿ ਇਹਨਾਂ ਨੇ ਸਾਨੂੰ ਪੂਰਾ ਸ਼ਵਸਨ ਦਵਾਇਆ ਕਿ ਤੁਸੀਂ ਟੋਰਨ ਆਪਣੀ ਦੁਕਾਨਦਾਰੀ ਕਰੋ ਜੇ ਤੁਹਾਡਾ ਵਾਲ ਵੀ ਵਿੰਗ ਹੋਏਗਾ ਤੇ ਮੈਂ ਜ਼ਿੰਮੇਵਾਰ ਹਾਂ ਹਾਲ ਫਿਲਹਾਲ ਹੁਣਾਂ ਹੀ ਬਾਜ਼ਾਰ ਖੋਲ੍ਹੇ ਆ ਤੇ ਬੰਦੇ ਇਹ ਕਿ ਇਹ ਕੰਨੇ ਬੰਦੀ ਕਾਰਵਾਈ ਹੋਏਗੀ ਬੰਦੇ ਛੱਟ ਫੜੇ ਜਾਣਗੇ ਤੇ ਇੱਥੇ ਹੀ ਲਿਆਂਦੇ ਜਾਣਗੇ ਤੇ ਸਾਰਿਆਂ ਸਾਹਮਣੇ ਉਹ ਦੱਸੇ ਜਾਣਗੇ ਕਿ ਇਹ ਬੰਦੇ ਨੇ ਦੇ ਉਹਨਾਂ ਨੂੰ ਇੱਥੇ ਹੀ ਸਜ਼ਾ ਮਿਲੇਗੀ ਇਹੋ ਜਿਹੇ ਮਲੇ ਮੈਂ ਦੇਖੋ ਜੀ 20-25 ਸਾਲ ਹੋ ਗਏ ਮੈਂ ਤੇ ਕਦੀ ਨਹੀਂ ਵੇਖਿਆ ਨੀ ਤੇ ਪਹਿਲੀਆਂ ਸਰਕਾਰਾਂ ਵੀ ਆਈਆਂ ਸੁਖ ਸੁਦਸ਼ਟ ਉਹਨਾਂ ਨੇ ਕੋਈ ਏਡਾ ਨਹੀਂ ਚੱਲਿਆ ਪਰ ਇਹ ਸਾਥ ਦਿੰਦੇ ਨੇ ਇਹਨਾਂ ਨੇ ਮੈਨੂੰ ਪੂਰਾ ਭਰੋਸਾ ਦਿਵਾਇਆ ਕਿ ਅੱਜ ਤੋਂ ਬਾਅਦ ਨਾ ਤੇਨੂੰ ਕੋਈ ਫੋਨ ਆਏਗਾ ਛੋਟੇ ਦੁਕਾਨਦਾਰਾਂ ਨੇ ਖੜੇ ਆ ਤੇ ਸਪਨਾ ਹੀ ਖੜੇ ਆ ਬਾਕੀ ਹੁਣ ਬਾਜ਼ਾਰ ਖੁੱਲ ਰਿਹਾ ਤੇ ਗਾਂਹ ਵਾਲੀ ਵੇਖੋ ਚੰਗਾਈ ਹੋਈ ਜ ਹੋਏ ਉਹਨੂੰ ਜੀ ਪਹਿਲੇ ਤੁਹਾਡੀਆਂ ਲੱਤਾਂ ਕੰਬਦੀਆਂ ਸੀ ਹੁਣ ਵੀ ਇਹ ਤੇ ਕੰਬ ਨਹੀਂ ਡੀਆਂ ਭਾਜੀ ਗਿਆ ਵੀ ਐਮਐਲ ਸਾਹਿਬ ਇਹ ਸ਼ਹਿਰ ਬਟਾਲੇ ਦੇ ਵਿੱਚ ਮੋਨੂ ਮਲਹੋਤਰਾ ਜੀ ਦੀ ਸ਼ਾਪ ਤੇ 11:40 ਮਿੰਟ ਦੇ ਦੋਤੇ ਫਾਇਰ ਹੋਇਆ ਵਿਦ دہشت گردਾਂ ਦੇ ਫਾਇਦ ਕਰਕੇ ਗਿਆ ਤੋਂ ਸੈਕਲਰ ਟੀਮਾਂ ਸੀਆਈਏ ਤੋਂ ਵਾਕ ਵਾਕ ਟੀਮਾਂ ਬਣਾ ਕੇ ਡਿਪਲੋਏ ਕਰਤੀਆਂ ਕੋਸ਼ਿਸ਼ ਹੈ ਵੀ ਅੱਜ ਈਵਨਿੰਗ ਤੱਕ ਨਹੀਂ ਵਿਦਨ 1 ਡੇ ਅਸਲ ਵਿੱਚ ਕਰੈਕ ਕਰ ਲਾਂਗੇ ਜਿੰਨੇ ਵੀ ਹੁਣ ਤੱਕ ਇਦਾਂ ਦੇ ਕੇਸ ਹੋਏ ਆ ਸਿਰਫ ਤੁਹਾਡੇ ਮਾਧਮ ਨਾਲ ਮੈਂ ਇਹ ਹੀ ਦੱਸਣਾ ਚਾਹੁੰਦਾ ਇਹਨੂੰ ਆਪਾਂ ਹਾਈਪ ਨਾ ਦੇਈਏ ਤਾਂ ਕਿ ਇਹਨੂੰ ਇੱਕ ਵੈਲੋਸਟੀ ਮਿਲੇ ਟੂ ਬੈਟਰ ਹੋ ਜਾਵੇ ਇਹਨੂੰ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਨੈਕਟਨ 1 ਡੇਸ ਅਸੀਂ ਇਹਨੂੰ ਕੈਕ ਕਰਕੇ ਤੁਹਾਡੇ ਸਾਹਮਣੇ ਲਿਆਵਾਂ ਸਰ ਕਿੰਨੇ ਬੰਦੇ ਆਏ ਸੀ ਤੇ ਕਿੰਨੇ ਫਾਇਰ ਹੋਏ ਫਿਲਹਾਲ ਜੋ ਮੇਰੇ ਕੋਲ ਰਿਕਾਰਡ ਆਇਆ ਹੈ ਸੀਸੀਟੀਵੀ ਦੀ ਫੁਟੇਜ ਸਾਡੇ ਕੋਲ ਆ ਗਈ ਹੈ ਫਾਇਰ ਤਾਂ ਉਹ ਕਰਕੇ ਬੰਦਾ ਭੱਜਿਆ ਹੈ ਹੁਣ ਇੱਕ ਵੀ ਆਇਆ ਹੈ ਕੋਈ ਕਹਿ ਰਿਹਾ ਸ਼ਾਇਦ ਦੋ ਕੀਤੇ ਹੋ ਅਸੀਂ ਵੈਰੀਫਾਈ ਕਰ ਰਹੇ ਹਾਂ ਇਟ ਇਜ਼ ਟੂ अर्ਲੀ ਮੈਂ ਕੋਈ ਅਮੇ ਗੱਲ ਤੁਹਾਨੂੰ ਦੱਸਾਂ ਉਹ ਅਸੀਂ ਚੈੱਕ ਕਰਕੇ ਹਾਂ ਬੰਦਾ ਪੈਦਲ ਤਾਂ ਇੱਥੇ ਤੱਕ ਨਹੀਂ ਆਇਆ ਮੂਰੇ ਪੈਦਲ ਆਇਆ ਹੋ ਸਕਦਾ ਪਿੱਛੇ ਕਿਸੇ ਨੂੰ ਖੜਾ ਕਰਕੇ ਆਇਆ ਹੋਵੇ ਤੋਂ ਇਟ ਇਜ਼ ਟੂ अर्ਲੀ ਕੁਝ ਕਹਿਣ ਤੋਂ ਪਹਿਲਾਂ ਮੈਨੂੰ ਇਹ ਵੈਰੀਫਾਈ ਕਰਨਾ ਚਾਹੀਦਾ ਹੈ ਉਹ ਕਰਕੇ ਫਿਰ ਤੁਹਾਨੂੰ ਉਹ ਵੀ ਇਹਦੀ ਉਮਰ ਵੀ ਛੋਟੀ ਸੀ ਉਹਦੀ ਆ ਜੋ ਸੀਸੀਟੀਵੀ ਚ ਸਾਨੂੰ ਨਜ਼ਰ ਆ ਰਿਹਾ ਕੋਈ ਛੋਟੀ ਉਮਰ ਦਾ ਹੀ ਯੂਥ ਗਾਇ ਹੈ ਬੜਾ ਪੀੜ ਪੜ ਵੜਾ ਨਾਕਾਸੀ ਸਰ ਜਿਹੜੇ ਇਹਦਾ ਦੇ ਕੰਮ ਕਰਾਉਂਦੇ ਨੇ ਉਹਨਾਂ ਨੂੰ ਕੋਈ ਵਾਰਨਿੰਗ ਦੇਣਾ ਚਾਹੀਦੀ ਤੇ ਉਹ ਇਹਨਾਂ ਦੇ ਪਿੱਛੇ ਨੇ ਬਟਾਲਾ ਪੰਜਾਬ ਪੁਲਿਸ ਐਸੇ ਸਟ੍ਰੌਂਗ ਹੈ ਬਟਾਲਾ ਪੁਲਿਸ ਬਹੁਤ ਸਟ੍ਰੌਂਗ ਹੈ ਆਪਣਾ ਮੈਸੇਜ ਬੜਾ ਕਲੀਅਰ ਹੈ ਤੁਹਾਨੂੰ ਕਰਕੇ ਦੱਸਾਂਗੇ ਤਾਂ ਜ਼ਿਆਦਾ ਅੱਛਾ ਲੱਗੇਗਾ ਤੋਂ ਮੈਨੂੰ ਇੱਕ ਦਿਨ ਦਾ ਮੌਕਾ ਦਿਓ ਤੁਹਾਨੂੰ ਅਸੀਂ ਬੰਦਾ ਟੈਸਟ ਕਰੂ ਜੀ ਕੋਈ ਜਿਹੜਾ ਪਹਿਲਾਂ ਇਹਨਾਂ ਨੂੰ ਪ੍ਰੋਟੀ ਕਾਲ ਆਈ ਸੀ ਜੀ ਕਿ ਉਹਦੇ ਉੱਤੇ ਪਹਿਨੇ ਕਾਰਵਾਈ ਕੀਤੀ ਹੈ ਉਹ ਮੈਨੂੰ ਇਹਨਾਂ ਨੇ ਹੁਣ ਜਿਹੜੀ ਗੱਲ ਕਲੀਅਰ ਕੀਤੀ ਉਹ ਮੈਂ ਵੈਰੀਫਾਈ ਕਰਦਾ ਹਾਂ ਅਸੀਂ ਉੱਤੇ ਵਰਕ ਕਰ ਰਹੇ ਹਾਂ ਜਿਹੜੀ ਕਾਲ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਤੋਂ ਅਸੀਂ ਤੁਹਾਨੂੰ ਵਿਦਨ ਡੇਜ਼ ਹੀ ਕੋਈ ਰਿਜ਼ਲਟ ਅੱਛਾ ਦੇਵਾਂਗੇ ਸਰ ਮਾਰਕੀਟ ਵੀ ਬੰਦ ਹੋ ਗਈ ਹੈ ਤੇ ਉਹ ਕਿਹਾ ਨਹੀਂ ਕੋਈ ਮਾਰਕੀਟ ਬੰਦ ਨਹੀਂ ਹੈ ਮੇਰੇ ਮਾਰਕੀਟ ਐਸੋਸੀਏਸ਼ਨ ਐਮ ਐਲ ਐ ਸਾਬ ਮੇਰੇ ਨਾਲ ਹੀ ਹੈ ਇਹਨਾਂ ਦੀ ਮਾਰਕੀਟ ਐਸੋਸੀਏਸ਼ਨ ਨਾਲ ਗੱਲ ਵੀ ਹੋ ਗਈ ਹੈ ਇੱਥੇ ਹੀ ਉਹਨਾਂ ਦੇ ਅਹੁਦੇਦਾਰ ਹੈਗੇ ਆ ਤੋਂ ਉਹਨਾਂ ਨੂੰ ਟਾਈਮ ਦੇਣਾ ਬੰਦਾ ਹੈ ਤੋਂ ਸਾਨੂੰ ਕੰਮ ਕਰਨ ਦਾ ਮੌਕਾ ਦਿਓ ਤਾਂ ਕਿ ਅਸੀਂ ਇਹਨੂੰ ਕਲੀਅਰ ਕਰਕੇ ਤੁਹਾਡੇ ਸਾਹਮਣੇ ਲਿਆ ਦਈਏ। ਥੈਂਕ ਯੂ। ਬਹੁਤ ਚੱਤੰਦਿ। ਥੈਂਕ ਯੂ ਸਰ। ਇਹ ਗੋਲੀ ਚੱਲੀ ਹੈ ਇਹਦੇ ਵਾਰ ਕਰ ਦੋ। ਬਿਲਕੁਲ ਜੀ ਜਿਹੜੀ ਆ ਘਟਨਾ ਹੋਈ ਹੈ ਇਹਦੇ ਵਿੱਚ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆ ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ। ਕੋਈ ਚੱਕਰ ਨਹੀਂ। ਬਟ ਹਾਂ ਮੈਂ ਬਟਾਲਾ ਪੁਲਿਸ ਨੂੰ ਇਹ ਵੀ ਕਿਤੇ ਹੁੰਦਾ ਨਾ ਵੀ ਮੈਂ ਕਹਿ ਦਿਆਂ ਵੀ ਪੁਲਿਸ ਕੰਮ ਨਹੀਂ ਕਰਦੀ। ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅੰਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੇ ਆ ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟ੍ਰੇਸ ਕੀਤੇ ਨੇ ਸੋ ਜਿਹੜਾ ਵੀ ਵੇਖੋ ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਸਮਾਂ ਵੀ ਇਹ ਆਬਾਦੀ 2.5 ਲੱਖ ਬੰਦੇ ਦੀ ਹੈ ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਦੇ ਮਾਈਂਡ ਦੇ ਅੰਦਰ ਕੀ ਚੱਲਦਾ ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ ਉਹ ਵੀ ਕੇਸ ਟ੍ਰੇਸ ਕਰਕੇ ਜਿਹੜਾ ਵਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ ਠੀਕ ਹੈ ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਪੜੀ ਪਾਂਤ ਜਿਹੜਾ ਵੀ ਉਹ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨੂੰ ਮਿਲੂਗੀ ਮਿਲੂਗੀ ਠੀਕ